ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੱਗੂ ਭਗਵਾਨਪੁਰੀਆ ਮਸ਼ਹੂਰ ਗੈਂਗਸਟਰ ਤੇ ਉਸ ਦੀ ਮਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਸੋਸ਼ਲ ਮੀਡੀਆ ਦੇ ਉੱਪਰ ਖਬਰ ਜੋ ਕਿ ਅੱਗ ਵਾਂਗੂ ਵਾਇਰਲ ਹੋਈ, ਬਹੁਤ ਸਾਰੇ ਲੋਕ ਇਸ ਗੱਲ ਦਾ ਵਿਰੋਧ ਕਰ ਰਹੇ ਸੀ ਕਿ ਦੁਸ਼ਮਣੀ ਤੁਹਾਡੀ ਆਪਣੀ ਹੈ ਤੇ ਮਾਵਾਂ ਤਾਂ ਸਭ ਦੀਆਂ ਸਾਂਝੀਆਂ ਹੀ ਹੁੰਦੀਆਂ ਨੇ, ਜੱਗੂ ਭਗਵਾਨਪੁਰੀਏ ਦੀ ਮਾਂ ਦਾ ਕੀ ਕਸੂਰ ਸੀ? ਪਰ ਉਸੇ ਵਕਤ ਹੀ ਜਦੋਂ ਜੱਗੂ ਭਗਵਾਨਪੁਰੀਏ ਦੀ ਮਾਂ ਦਾ ਅੰਤਿਮ ਸੰਸਕਾਰ ਹੋਣਾ ਸੀ ਤੇ ਅੰਤਿਮ ਸੰਸਕਾਰ ਦੇ ਸਮੇਂ ਜੋ ਕਿ ਪੰਜਾਬ ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸੰਸਕਾਰ ਤੋਂ ਬਾਅਦ ਲਾਈਵ ਆ ਗਏ ਤੇ ਲਾਈਵ ਆ ਕੇ ਉਹਨਾਂ ਨੇ ਵੱਡੇ ਭੇਦ ਦੱਸੇ ਅਤੇ ਲਾਈਵ ਆ ਕੇ ਉਸ ਕਾਤਲ ਦਾ ਨਾਮ ਵੀ ਦੱਸਿਆ ਜਿਸ ਨੂੰ ਸੁਣ ਕੇ ਤੁਸੀਂ ਵੀ ਰਹਿ ਜਾਣਾ ਹੈਰਾਨ। ਆਖਰਕਾਰ ਕੀ ਵਜ੍ਹਾ ਸੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਉਹਨਾਂ ਨੂੰ ਸੰਸਕਾਰ ਤੋਂ ਬਾਅਦ ਉੱਥੇ ਲਾਈਵ ਹੋਣਾ ਪਿਆ? ਲਾਈਵ ਆ ਕੇ ਉਹਨਾਂ ਨੇ ਉਹ ਕੱਲੀ ਕੱਲੀ ਗੱਲ ਦੱਸੀ ਜਿਸ ਤੋਂ ਤੁਸੀਂ ਸਾਰੇ ਲੋਕ ਅਣਜਾਣ ਹੋ। ਮੀਡੀਆ ਐਦਾਂ ਦੀਆਂ ਖਬਰਾਂ ਦਿਖਾਉਂਦੀ ਨਹੀਂ, ਮੀਡੀਆ ਸਿਰਫ ਇਹੀ ਦਿਖਾਵੇਗੀ ਜੱਗੂ ਭਗਵਾਨਪੁਰੀਏ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ, ਕਤਲ ਕਿਹਨੇ ਕੀਤਾ ਕੋਈ ਪਤਾ ਨਹੀਂ, ਪੁਲਿਸ ਤੋਂ ਪੁੱਛਦੇ ਹਾਂ ਕੋਈ ਪਤਾ ਨਹੀਂ, ਸਿੱਧੂ ਮੂਸੇਵਾਲੇ ਦਾ ਜਦੋਂ ਕਤਲ ਹੋਇਆ ਹਜੇ ਤੱਕ ਕਾਤਲਾਂ ਦਾ ਕੋਈ ਪਤਾ ਨਹੀਂ। ਸਿੱਧੂ ਦੇ ਪਿਤਾ ਨੇ ਲਾਈਵ ਆ ਕੇ ਜੋ ਗੱਲ ਕਹੀ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਪੰਜਾਬ ਦੇ ਵਿੱਚ ਆਏ ਦਿਨ ਹੀ ਦੇਖ ਲਓ, ਜੋ ਨੌਜਵਾਨ ਪੀੜ੍ਹੀ ਹੈ ਉਹ ਭਟਕਦੀ ਜਾ ਰਹੀ ਹੈ। ਆਏ ਦਿਨ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੁੱਟ ਖੋਹ ਹੋ ਰਹੀ ਹੈ, ਗੈਂਗਵਾਰ ਹੋ ਰਹੀ ਹੈ। ਇੱਕ ਗੈਂਗ ਦੂਜੇ ਗੈਂਗ ਦਾ ਕਤਲ ਕਰ ਰਹੀ ਹੈ, ਦੂਜੇ ਗੈਂਗ ਦੇ ਬੰਦੇ ਮਾਰ ਰਹੀ ਹੈ, ਇੱਕ ਦੂਜੇ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਇੱਕ ਦੂਜੇ ਨੂੰ ਫੇਸਬੁੱਕ ਦੇ ਉੱਪਰ ਪੋਸਟਾਂ ਪਾ ਕੇ ਇਹ ਦੱਸਿਆ ਜਾ ਰਿਹਾ ਹੈ ਕਿ ਜੇ ਤੁਸੀਂ ਸਾਨੂੰ ਇੰਨੇ ਪੈਸੇ ਨਹੀਂ ਦਿਓਗੇ, ਇੰਨੀ ਫਿਰੌਤੀ ਨਾ ਦਿਓਗੇ, ਅਸੀਂ ਤੁਹਾਨੂੰ ਜਾਨੋਂ ਮਾਰ ਦੇਵਾਂਗੇ, ਤੁਹਾਡੇ ਪਰਿਵਾਰ ਨੂੰ ਮਾਰ ਦੇਵਾਂਗੇ। ਤੇ ਦੋਸਤੋ, ਸਿੱਧੂ ਮੂਸੇਵਾਲੇ ਨਾਲ ਵੀ ਐਵੇਂ ਹੋਇਆ। ਸਿੱਧੂ ਮੂਸੇਵਾਲਾ ਉਸ ਨੂੰ ਇੱਕ ਸਾਲ ਪਹਿਲਾਂ ਹੀ ਧਮਕੀਆਂ ਆਉਣ ਲੱਗੀਆਂ ਸੀ, ਪਰ ਉਹਨਾਂ ਨੇ ਉਸ ਗੱਲ ਨੂੰ ਇਗਨੋਰ ਕੀਤਾ। ਸਿੱਧੂ ਮੂਸੇਵਾਲੇ ਦੇ ਪਿਤਾ ਖੁਦ ਇਹ ਗੱਲ ਕਹਿ ਰਹੇ ਨੇ ਕਿ ਸਾਨੂੰ ਧਮਕੀਆਂ ਤਾਂ ਸਾਲ ਪਹਿਲਾਂ ਹੀ ਆਉਣ ਲੱਗੀਆਂ ਸੀ ਕਿ ਅਸੀਂ ਮਾਰ ਦੇਵਾਂਗੇ, ਪਰ ਸਿੱਧੂ ਨੇ ਇਹ ਗੱਲ ਇਗਨੋਰ ਕੀਤੀ ਕਿਉਂਕਿ ਹਰ ਇਨਸਾਨ ਆਜ਼ਾਦੀ ਭਾਲਦਾ ਹੈ। ਹਰ ਇਨਸਾਨ ਇਹ ਸੋਚਦਾ ਹੈ ਕਿ ਯਾਰ ਆਪਾਂ ਨੂੰ ਇੱਥੇ ਕਿਹਨੇ ਮਾਰਨਾ ਹੈ, ਆਪਾਂ ਆਪਣੀ ਆਜ਼ਾਦ ਘੁੰਮਦੇ ਹਾਂ, ਆਪਾਂ ਆਪਣੇ ਪਿੰਡ ਦੇ ਵਿੱਚ ਜਾਂਦੇ ਹਾਂ, ਖੇਤਾਂ ਵਿੱਚ ਕੰਮ ਕਰਦੇ ਹਾਂ, ਆਪਾਂ ਨੂੰ ਕਿਸਨੇ ਮਾਰਨਾ ਹੈ। ਪਰ ਮਾਰਨ ਵਾਲੇ ਤਾਂ ਮਾਰ ਜਾਂਦੇ ਨੇ ਨਾ। ਜੱਗੂ ਭਗਵਾਨਪੁਰੀਆ, ਉਸ ਦੀ ਮਾਤਾ ਦਾ ਕਤਲ ਕਰ ਦਿੱਤਾ ਗਿਆ। ਹੁਣ ਇੱਕ ਮਾਂ ਦਾ ਕੀ ਕਸੂਰ ਸੀ? ਮਾਂ ਦਾ ਕਸੂਰ ਸਿਰਫ ਇਹ ਸੀ ਕਿ ਉਸਨੇ ਇੱਕ ਜੱਗੂ ਭਗਵਾਨਪੁਰੀਆ ਨੂੰ ਜਨਮ ਦਿੱਤਾ। ਜਦੋਂ ਉਸਨੇ ਉਸ ਨੂੰ ਜਨਮ ਦਿੱਤਾ ਹੋਣਾ ਹੈ, ਉਸਨੇ ਕਦੇ ਇਹ ਤਾਂ ਨਹੀਂ ਸੋਚਿਆ ਹੋਣਾ ਕਿ ਮੇਰਾ ਪੁੱਤ ਗਲਤ ਰਸਤੇ ਤੇ ਜਾਵੇਗਾ, ਗੈਂਗਵਾਰ ਦੇ ਵਿੱਚ ਜਾਵੇਗਾ ਜਾਂ ਭਟਕ ਜਾਵੇਗਾ। ਸੋ ਦੋਸਤੋ, ਵਿਚਾਰ ਆਪਾਂ ਨੂੰ ਕਰਨਾ ਹੈ। ਗੁਰੂਆਂ ਪੀਰਾਂ ਦੀ ਧਰਤੀ ਯੋਧਿਆਂ ਦੀ ਧਰਤੀ ਹੈ। ਆਪਾਂ ਤਾਂ ਦੁਸ਼ਮਣਾਂ ਦੇ ਮੂੰਹ ਮੋੜਨ ਵਾਲੇ ਹਾਂ ਤੇ ਆਪਾਂ ਦੁਸ਼ਮਣੀ ਕਿਹਨਾਂ ਨਾਲ ਪਾਈ ਬੈਠੇ ਹਾਂ? ਦੁਸ਼ਮਣੀ ਪਾਈ ਬੈਠੇ ਹਾਂ ਆਪਾਂ ਆਪਣਿਆਂ ਨਾਲ, ਆਪਣੇ ਹੀ ਭੈਣ ਭਰਾਵਾਂ ਨਾਲ। ਇਹ ਸੋਚਣ ਵਾਲਾ ਵਿਸ਼ਾ ਹੈ। ਹਾਂ, ਲੜਨਾ ਹੈ, ਤੁਸੀਂ ਜੰਗ 'ਚ ਲੜੋ ਜਾ ਕੇ, ਬਾਰਡਰ ਤੇ ਲੜੋ ਜਾ ਕੇ। ਤੁਹਾਨੂੰ ਭਾਰਤ ਦੀ ਜੋ ਸਰਕਾਰ ਹੈ ਉਹ ਵੀ ਸਪੋਰਟ ਕਰੇਗੀ ਕਿ ਜੇ ਅਸੀਂ ਗੈਂਗਵਾਰ ਛੱਡ ਕੇ ਅਸੀਂ ਬਾਰਡਰ ਤੇ ਜਾਂਦੇ ਹਾਂ, ਉੱਥੇ ਕਦੇ ਕੋਈ ਸਾਹਮਣੇ ਦੁਸ਼ਮਣ ਸਾਡੇ ਤੇ ਚੜ੍ਹਾਈ ਕਰੇਗਾ ਤੇ ਅਸੀਂ ਗੱਲ ਉਹਦੇ ਨਾਲ ਕਰਾਂਗੇ। ਕੋਈ ਅੱਤਵਾਦੀ, ਵੱਖਵਾਦੀ ਕੋਈ ਵੀ ਸਾਡੇ ਤੇ ਚੜ੍ਹਾਈ ਕਰੇਗਾ, ਅਸੀਂ ਉਹਦੇ ਨਾਲ ਗੱਲ ਕਰਾਂਗੇ। ਲੜਨਾ ਤਾਂ ਉਹਨਾਂ ਨਾਲ ਲੜੋ, ਆਪਸ ਦੇ ਵਿੱਚ ਲੜ ਕੇ ਆਪਸ ਦੇ ਵਿੱਚ ਖੂਨ ਵਹਾ ਕੇ ਤੁਹਾਨੂੰ ਕੀ ਮਿਲ ਜਾਣਾ? ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।